ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਬਹੁਤ ਖਾਸ, ਪਿੰਡ ਲਿੱਤਰਾਂ ਤੋਂ, ਦੁਆਬੇ ਦਾ ਇਹ ਪਿੰਡ। ਕਹਾਣੀ Gurdev Singh Anmol ਜੀ ਦੀ, ਜੋ ਪਿਛਲੇ ਪੱਚੀ ਸਾਲ ਤੋਂ ਸੰਗੀਤ ਨਾਲ ਜੁੜੇ ਹੋਏ ਨੇ ਤੇ ਕਰੋਨਾ ਤੋਂ ਬਾਅਦ ਉਹਨਾਂ ਨੇ ਸਾਜ਼ ਬਣਾਉਣ ਦਾ ਕੰਮ ਵੀ ਸ਼ੁਰੂ ਕੀਤਾ। ਇਸ ਕਿੱਤੇ ਵਿੱਚ ਉਹਨਾਂ ਦਾ ਕੋਈ ਗੁਰੂ ਨਹੀਂ ਸੀ, ਕੋਈ ਟ੍ਰੇਨਿੰਗ ਨਹੀਂ ਸੀ ਤੇ ਹੁਣ ਪੂਰੀ ਦੁਨੀਆ ਦੇ ਵਿੱਚ ਉਹ ਆਪਣੀ ਸਾਜ਼ ਭੇਜਦੇ ਨੇ।
ਅਨਮੋਲ ਤੰਤੀ ਸਾਜ਼ ਵਰਕਸ ਦੇ ਨਾਮ ਤੇ ਮੈਂ ਕੰਮ ਕਰ ਰਿਹਾ। ਪਹਿਲਾਂ ਮੈਂ ਤੂੰਬੀਆਂ ਬਣਾਉਣੀਆਂ ਸ਼ੁਰੂ ਕੀਤੀਆਂ ਸੀ ਲੋਕਡਾਊਨ ਦੇ ਵਿੱਚ, ਫਿਰ ਤੂੰਬੀਆਂ ਤੇ ਹੌਲੀ ਹੌਲੀ ਮੈਂ ਕਿਹਾ ਚਲੋ ਸਰੰਗੀ ਵੱਲ ਨੂੰ ਦੇਖਦੇ ਹਾਂ, ਤਾਂ ਉਹ ਸ਼ੁਰੂ ਕੀਤੀਆਂ। ਚਲੋ ਹੁਣ ਮਹਾਰਾਜ ਦੀ ਕਿਰਪਾ ਨਾਲ ਚੱਲ ਰਿਹਾ। ਮੰਨ ਲਓ ਸਾਡੀ ਫੈਮਿਲੀ ਦੇ ਵਿੱਚ ਸੰਗੀਤ ਵਾਲਾ ਤਾਂ ਕੋਈ ਹੈ ਨਹੀਂ ਸੀਗਾ, ਸਾਰੇ ਖੇਤੀਬਾੜੀ ਵਾਲੇ ਸੀ ਅਸੀਂ। ਫਿਰ ਬਾਕੀ ਜਦੋਂ ਤੁਸੀਂ ਕਿਸੇ ਚੀਜ਼ ਨੂੰ ਠਾਣ ਲੈਂਦੇ ਆ ਵੀ ਕਰਨਾ ਆ, ਫਿਰ ਮਹਾਰਾਜ ਵੱਲੋਂ ਸਤਿਗੁਰੂ ਆਪੇ ਹੈਲਪ ਕਰਦਾ।
ਹੂੰ।
ਫਿਰ ਆਹ ਸਟੂਡੀਓ ਦਾ ਕੰਮ ਵੀ ਪਹਿਲਾਂ ਕਾਫੀ ਚੱਲਦਾ ਰਿਹਾ ਤੇ ਹੁਣ ਜੇ ਘੱਟ ਗਿਆ।
ਅੱਛਾ ਜੀ।
ਕਾਫੀ ਗੀਤਾਂ 'ਚ ਵੀ ਸਰੰਗੀ ਵਜਾਈ ਆ, ਫਿਲਮਾਂ 'ਚ ਵੀ ਹੈਗੀ।
ਅੱਛਾ ਜੀ।
ਜਰਮਨ ਦਾ ਵੀਜ਼ਾ ਲੱਗਾ ਸੀਗਾ ਤੇ ਉਦੋਂ ਸੀਗਾ ਮੈਂ ਭਾਈ ਜਤਿੰਦਰ ਸਿੰਘ ਨੂਰਪੁਰੀ ਢਾਡੀ ਜੱਥਾ, ਉਹਨਾਂ ਨਾਲ ਸੀਗਾ।
ਹੂੰ। ਹੂੰ ਹੂੰ।
ਉਸ ਟਾਈਮ ਮੈਂ ਪਲੇਨ 'ਚ ਬੈਠਾ ਸੋਚਦਾ ਕਿ ਮੇਰੇ ਦਾਦੇ ਪੜਦਾਦੇ ਜਾਂ ਮੇਰੇ ਨਾਨਕਿਆਂ 'ਚੋਂ ਕਿਸੇ ਚਾਚੇ ਤਾਇਆਂ 'ਚੋਂ ਕਿਸੇ ਨੇ ਨੇੜੇ ਜਾ ਕੇ ਏਅਰਪੋਰਟ ਨਹੀਂ ਦੇਖਿਆ ਹੋਣਾ, ਤਾਂ ਮੈਂ ਸਰੰਗੀ ਦੀ ਬਦੌਲਤ ਪਲੇਨ 'ਚ ਬੈਠਾ। ਹੁਕਮ ਦੇ ਵਿੱਚ ਜਿੱਥੇ ਕਿਤੇ ਮਹਾਰਾਜ ਨੇ ਰੱਖਿਆ, ਸ਼ੁਕਰਾਨਾ ਕਰੀ ਜਾਈਏ ਤੇ ਉਹ ਤੋਟ ਨਹੀਂ ਆਉਣ ਦਿੰਦਾ। ਮੇਰੇ ਨਾਲ ਬੜੀ ਵਾਰੀ ਇੱਦਾਂ ਹੋਇਆ, ਮੰਨ ਲਓ ਕਿਸੇ ਵੇਲੇ ਲੱਗਣਾ ਕਿ ਹੈ ਨਹੀਂ ਕੁਛ, ਤੋ ਕਿਸੇ ਨਾ ਕਿਸੇ ਵੇਲੇ ਕੋਈ ਨਾ ਕੋਈ ਐਸਾ ਬਹਾਨਾ ਬਣਨਾ, ਉਹ ਫੇਰ ਭਰ ਜਾਣੀ। ਬੜੀ ਵਾਰੀ ਹੋਇਆ। ਜੇ ਉਹਦਾ ਹਾਲੇ ਮਸਾਜ ਬਣਾਉਂਦਾ ਨਹੀਂ ਸੀ ਹੁੰਦਾ, ਜੇ ਕਿਸੇ ਵੇਲੇ ਇੱਦਾਂ ਕੋਈ ਲੱਗਣਾ, ਪਤਾ ਨਹੀਂ ਲੱਗਣਾ ਅਚਾਨਚੱਕ ਕਿੱਧਰੋਂ ਫੋਨ ਆ ਫੋਨ ਆ ਜਾਣਾ ਵੀ ਉਹ ਫਲਾਨੀ ਜਗ੍ਹਾ ਰਿਕਾਰਡਿੰਗ 'ਤੇ ਜਾਣਾ ਹੈ, ਆ ਜਾ, ਜਾਂ ਪ੍ਰੋਗਰਾਮ ਆ ਗਿਆ ਜਾਂ ਕੁਛ ਨਾ। ਉਹ ਮੰਨ ਲਓ ਉਹਦੇ ਭਾਣੇ 'ਚ ਤੁਰੇ ਰਹੀਏ ਤਾਂ ਉਹ ਦੇਈ ਜਾਂਦਾ।